ਪ੍ਰਭੂ ਦਾ ਕਲਾਮ ਦੱਸਦਾ ਕਿ ਇੱਕ, ਇੱਕ ਮਨੁੱਖ ਤੋਂ ਪਾਪ ਸੰਸਾਰ ਵਿੱਚ ਆਇਆ ਅਤੇ ਪਾਪ ਤੋਂ ਮੌਤ ਆਈ ਤੇ ਮੌਤ ਸਾਰੀ ਦੁਨੀਆ 'ਚ ਫੈਲ ਗਈ। ਅੱਜ ਮੌਤ ਕਿਸੇ ਦਾ ਲਿਹਾਜ਼ ਕਰਦੀ ਆ? ਸਾਰੀ ਦੁਨੀਆ 'ਚ ਮੌਤ ਫੈਲੀ ਹੋਈ ਆ। ਕਿਉਂ? ਕਿਉਂਕਿ ਹੁਕਮ ਸ਼ੈਤਾਨ ਨੇ ਕੀ ਕਰਿਆ? ਤੁੜਾ ਦਿੱਤਾ। ਅੱਜ ਵੀ ਕਲੀਸਿਆ ਤੋਂ, ਵਲੰਟੀਅਰਾਂ ਤੋਂ, ਵਰਸ਼ਿਪ ਟੀਮਾਂ ਤੋਂ ਸ਼ੈਤਾਨ ਹੁਕਮ ਤੁੜਾਉਂਦਾ। ਸ਼ੈਤਾਨ ਪਰਮੇਸ਼ਵਰ ਦੇ ਵਚਨ ਦੀ, ਹੁਕਮ ਦੀ ਉਲੰਘਣਾ ਕਰਵਾਉਂਦਾ। ਬਹੁਤ ਸਾਰੀਆਂ ਗੱਲਾਂ 'ਚ ਬਹਾਨੇ ਮਾਰਦੇ ਨੇ ਕਿ ਅੱਜ ਸਾਨੂੰ ਜੀ ਫਲਾਨਾ ਕੰਮ ਪੈ ਗਿਆ ਜੀ, ਅਸੀਂ ਤਾਂ ਨਹੀਂ ਆਏ। ਅੱਜ ਸਾਨੂੰ ਉਹ ਕੰਮ ਹੋ ਗਿਆ ਜੀ, ਅੱਜ ਸਾਡੇ ਰਿਸ਼ਤੇਦਾਰ ਆ ਗਏ ਜੀ, ਤਾਂ ਨਹੀਂ ਆਏ। ਬਹੁਤ ਸਾਰੀਆਂ ਗੱਲਾਂ ਦੇ ਵਿੱਚ ਯਾਨੀ ਕਿ ਸ਼ੈਤਾਨ ਉਲਝਾਉਣ ਦੀ ਕੋਸ਼ਿਸ਼ ਕਰਦਾ ਰਹਿੰਦਾ। ਪਰ ਜੇ ਅਸੀਂ ਪ੍ਰਭੂ ਦੇ ਕਲਾਮ ਨੂੰ ਜਾਣਿਆ, ਇਸ ਪਵਿੱਤਰ Bible ਗ੍ਰੰਥ ਦੇ ਬਾਰੇ ਅਸੀਂ ਜਾਣਦੇ ਹਾਂ, ਵਚਨ ਪੜ੍ਹਿਆ, ਤਾਂ ਖੁਦਾ ਦੇ ਲੋਕੋ ਸਾਨੂੰ ਸ਼ੈਤਾਨ ਦਾ ਕੋਈ ਵੀ ਹੁਕਮ ਮੰਨਣਾ, ਕਿਹਦਾ ਹੁਕਮ ਮੰਨਣਾ ਚਾਹੀਦਾ? ਪ੍ਰਭੂ ਦਾ। ਜੋ ਵਚਨ ਚੋਂ ਗੱਲ ਕਹੀ ਜਾਂਦੀ ਹੈ ਉਸ ਹੁਕਮ ਨੂੰ ਮੰਨਣਾ ਚਾਹੀਦਾ। ਹੁਕਮ ਤੋੜਨਾ ਨਹੀਂ ਚਾਹੀਦਾ, ਉਲੰਘਣਾ ਨਹੀਂ ਕਰਨੀ ਚਾਹੀਦੀ, ਕਿਉਂਕਿ ਉਲੰਘਣਾ ਕਰਾਉਣ ਦੇ ਨਾਲ ਸ਼ੈਤਾਨ ਆਪਣਾ ਕੰਮ ਕਰ ਜਾਂਦਾ, ਫਿਰ ਗੜਬੜੀ ਕਰਦਾ ਉਹ। ਹੁਣ ਗੜਬੜੀ ਕਿਵੇਂ ਕਰਦਾ? ਇਹ ਨਹੀਂ ਹੈ ਕਿ ਜੇ ਤੁਸੀਂ ਹੁਕਮ ਤੋੜਿਆ ਤੇ ਵੀ ਸ਼ਾਇਦ ਜਿਵੇਂ ਆਦਮ ਤੇ ਹਵਾ ਤੇ ਮੌਤ ਆ ਗਈ ਵੀ ਤੁਹਾਡੇ ਤੇ ਵੀ ਉਦੋਂ ਹੀ ਮੌਤ ਆ ਜਾਣੀ ਹੈ। ਹੁਕਮ ਤੋੜਨ ਦੇ ਨਾਲ ਤੁਹਾਡੇ ਹਾਲਾਤ, ਤੁਹਾਡਾ ਕੈਰੀਅਰ, ਜੋ ਤੁਸੀਂ ਸੋਚਿਆ ਏ, ਹੁਕਮ ਤੋੜਨ ਦੇ ਨਾਲ ਤੁਸੀਂ ਉਹਦੇ ਤੋਂ ਵਾਂਝੇ ਰਹਿ ਜਾਂਦੇ ਹੋ। ਹਾਲੇਲੂਇਆ। ਹੁਕਮ ਤੋੜਨ ਦੇ ਨਾਲ ਸਰੀਰ ਵਿੱਚ ਬੇਸ਼ੱਕ ਦੀ ਮੌਤ ਨਹੀਂ ਆਉਂਦੀ, ਪਰ ਆਤਮਾ ਦੇ ਵਿੱਚ ਆਤਮਾ ਮਰ ਜਾਂਦਾ। ਆਤਮਾ ਨੂੰ ਬੁਝਾ ਦਿੰਦੇ ਆ ਤੇ ਉਸ ਪਰਮੇਸ਼ਵਰ ਨੂੰ, ਉਸ ਆਤਮਾ ਨੂੰ ਨਿਰਾਸ਼ ਕਰ ਲੈਂਦੇ ਆ ਅਸੀਂ। ਹਾਲੇਲੂਇਆ। ਬੋਲੋ ਕੀ ਕਰ ਲੈਂਦੇ ਆ ਜੀ? ਇਜ਼ਰਾਈਲੀਆਂ ਨੇ, ਪਰਮੇਸ਼ਵਰ ਨੇ ਜਿਹੜੀ ਵਾਚਾ ਬੰਨ੍ਹੀ ਸੀ, ਉਸ ਹੁਕਮ ਨੂੰ ਇਜ਼ਰਾਈਲੀਆਂ ਨੇ ਉਸ ਹੁਕਮ ਨੂੰ, ਉਸ ਵਾਚਾ ਨੂੰ ਕੀ ਕਰਤਾ? ਤੋੜ ਦਿੱਤਾ। ਹੁਕਮ ਉਹਨੇ ਉਹਨਾਂ ਨੇ ਤੋੜ ਦਿੱਤੇ। ਜਿਹੜੀਆਂ ਜਿਹੜੀਆਂ ਪਰਮੇਸ਼ਵਰ ਦੇ ਦਾਸ ਮੂਸਾ ਦੇ ਦੁਆਰਾ ਉਹਨਾਂ ਦੇ ਨਾਲ ਉਹਨਾਂ ਦੀ ਬਰਕਤ ਲਈ ਗੱਲਾਂ ਕਹੀਆਂ ਗਈਆਂ ਸੀ, ਜੋ ਵਚਨ ਲਿਖਿਆ ਗਿਆ ਸੀ, ਉਸ ਵਚਨ ਦੀਆਂ ਗੱਲਾਂ ਨੂੰ ਇਜ਼ਰਾਈਲੀਆਂ ਨੇ ਤੋੜ ਦਿੱਤਾ, ਉਸ ਹੁਕਮ ਨੂੰ ਤੋੜ ਦਿੱਤਾ, ਉਹਦੀ ਉਲੰਘਣਾ ਕਰ ਦਿੱਤੀ ਉਹਨਾਂ ਨੇ। ਹੁਣ ਇਜ਼ਰਾਈਲੀਆਂ ਨੇ ਹੁਕਮ ਦੀ ਉਲੰਘਣਾ ਜਦੋਂ ਕੀਤੀ, ਹੁਕਮ ਜਦੋਂ ਤੋੜਿਆ, ਤੇ ਉਹਨਾਂ ਨੂੰ ਉਸ ਦੇ ਬਦਲੇ ਬਹੁਤ ਵੱਡਾ ਕਰਜ਼ ਚੁਕਾਉਣਾ ਪਿਆ।
ਬਹੁਤ ਸਾਰੇ ਇਜ਼ਰਾਈਲੀ ਲੋਕਾਂ ਨੇ ਉਸ ਵੇਲੇ ਦੁੱਖ ਭੋਗਿਆ, ਬਹੁਤ ਮਰ ਗਏ, ਰਾਹ ਦੇ ਵਿੱਚ ਰਹਿ ਗਏ, ਜੰਗਲਾਂ ਦੇ ਵਿੱਚ ਮਰ ਗਏ, ਜਾਣੀ ਕਿ ਬੜਾ ਹੀ ਉਹਨਾਂ ਦੇ ਨਾਲ ਭੈੜੇ ਹਾਲਾਤ ਬਣੇ। ਮਿਸਰ ਦੇ ਵਿੱਚ ਗੁਲਾਮ ਹੋ ਗਏ, ਫਿਰੌਨ ਰਾਜੇ ਨੇ ਗੁਲਾਮ ਕਰ ਲਏ ਤੇ ਰਾਜਾ ਉਹਨਾਂ ਤੋਂ ਕੰਮ ਕਰਵਾ ਰਿਹਾ ਹੈ, ਲੇਬਰ ਦਾ ਕੰਮ ਕਰਾ ਰਿਹਾ, ਮਜ਼ਦੂਰੀ ਦਾ ਕੰਮ ਕਰਾ ਰਿਹਾ ਤੇ ਉਹਨਾਂ ਨੂੰ ਪਗਾਰ ਵੀ ਪੂਰੀ ਉਹਨਾਂ ਦੀ ਮਿਲ ਨਹੀਂ ਰਹੀ, ਯਾਨੀ ਕਿ ਉਹ ਬੱਤਰ ਜ਼ਿੰਦਗੀ ਜੀ ਰਹੇ ਆ। ਅੱਜ ਵੀ ਅੱਜ ਵੀ ਕਲੀਸਿਆ ਦੇ ਨਾਲ ਹੁੰਦਾ ਏ, ਨੌਜਵਾਨਾਂ ਦੇ ਨਾਲ ਹੁੰਦਾ ਏ, ਜਿਹੜੇ ਕੋਈ ਜੌਬ ਤੇ ਲੱਗੇ ਆ ਜਾਂ ਜਿਹੜੇ ਕੋਈ ਮਿਹਨਤ ਮਜ਼ਦੂਰੀ ਦਾ ਕੰਮ ਕਰਦੇ ਆ, ਲੇਬਰ ਦਾ ਕੰਮ ਕਰਦੇ ਆ ਜਾਂ ਕਿਸੇ ਠੇਕੇਦਾਰ ਦੇ ਨਾਲ ਠੇਕੇਦਾਰੀ ਦੇ ਵਿੱਚ ਜਾਂਦੇ ਆ ਕੰਮ ਤੇ, ਅੱਜ ਵੀ ਬਹੁਤ ਸਾਰਿਆਂ ਨਾਲ ਬੜੀਆਂ ਭੈੜੀ ਭੈੜੀ ਹੁੰਦੀ ਹੈ। ਪਤਾ ਕਿਉਂ? ਇਹ ਹੁਕਮ ਤੋੜਨ ਦੇ ਕਰਕੇ ਹੁੰਦੀ ਆ। ਉਹ ਕੰਮ ਕਰਵਾ ਲੈਂਦੇ ਆ ਤੇ ਮੁੜ ਕੇ ਕਿੰਨੇ ਕਿੰਨੇ ਮਹੀਨੇ ਲੰਘ ਜਾਂਦੇ ਆ, ਸਾਲ ਨੂੰ ਲੰਘ ਜਾਂਦੇ ਆ, ਕਈਆਂ ਨੂੰ ਲੇਬਰ ਦੀ ਯਾਨੀ ਕਿ ਉਹਨਾਂ ਦੀ ਜਿਹੜੀ ਮਜ਼ਦੂਰੀ ਆ ਜਾਂ ਮਿਹਨਤ ਆ ਉਹ ਹੀ ਨਹੀਂ ਮਿਲਦੀ। ਪਰ ਕਦੇ ਕਿਸੇ ਤੇ ਸਿਫਾਰਸ਼ ਪਾਓ, ਕਦੇ ਕਿਸੇ ਨੂੰ ਕਹੋ ਕਿ ਸਾਡਾ ਜੀ ਆਹ ਕੰਮ ਕਰਾਓ ਜੀ, ਸਾਡਾ ਫਲਾਨਾ ਬੰਦਾ ਪੈਸੇ ਨਹੀਂ ਦਿੰਦਾ, ਅਸੀਂ ਫਲਾਨੀ ਨੌਕਰੀ 'ਚ ਫਲਾਨੀ ਕੰਪਨੀ 'ਚ ਲੱਗੇ ਸੀ, ਸਾਨੂੰ ਕੰਪਨੀ ਦੇ ਵਿੱਚੋਂ ਪੈਸੇ ਨਹੀਂ ਮਿਲੇ, ਅਸੀਂ ਫਲਾਣੇ ਕੰਮ ਦੇ ਵਿੱਚ ਸੀਗੇ, ਸਾਨੂੰ ਉਸ ਕੰਮ ਦੇ ਵਿੱਚੋਂ ਕੰਮ ਕਰਵਾ ਲਿਆ ਜੀ, ਸਾਨੂੰ ਪੈਸੇ ਨਹੀਂ ਦਿੱਤੇ। ਇਹ ਸਾਰੀਆਂ ਗੱਲਾਂ ਹੁਕਮ ਤੋੜਨ ਦੇ ਨਾਲ ਹੀ ਹੁੰਦੀਆਂ ਜੀ। ਜਿਸ ਤਰ੍ਹਾਂ ਤੁਸੀਂ ਖੁਦਾ ਦੇ ਦਾਸਾਂ ਨੂੰ ਪਰਮੇਸ਼ਵਰ ਦੇ ਵਚਨ ਨੂੰ ਲਾਰੇ ਲੱਪਿਆਂ 'ਚ ਰੱਖਦੇ ਹੋ, ਉਦਾਂ ਹੀ ਤੁਹਾਡੇ ਨਾਲ ਵੀ ਲਾਰੇ ਲੱਪੇ ਰਹਿੰਦੇ ਆ। ਤੁਸੀਂ ਜੌਬ ਦੀ ਤਲਾਸ਼ ਵਿੱਚ ਰਹਿੰਦੇ ਹੋ, ਤੁਹਾਨੂੰ ਨਹੀਂ ਮਿਲਦੀ ਕਿਉਂਕਿ ਲਾਰੇ ਲੱਪੇ ਲਾ ਰਹੇ ਹੋ ਤੁਸੀਂ। ਉਹ ਅੱਗੇ ਉਹ ਗਾਂਹ ਤੁਹਾਨੂੰ ਲੱਗੇ ਰਹੇ। ਕਹਿੰਦਾ ਜਿਹੋ ਜਿਹਾ ਬੀਜੋਗੇ ਉਹੋ ਜਿਹਾ ਵੱਢੋਗੇ।